VoiceOfPunjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਕਿਸਾਨ ਅੰਦੋਲਨ ਨੂੰ ਲਗਭਗ 1 ਸਾਲ ਹੋ ਗਿਆ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਭੁੱਖ ਹੜਤਾਲ ਤੇ ਬੈਠੇ ਵੀ 21 ਦਿਨ ਬੀਤ ਚੁੱਕੇ ਨੇ। ਕੀ ਹਾਲਾਤ ਹੈ, ਇਸ ਲਈ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ ਨਾਲ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਦੱਸੋ, ਜੋ ਅੱਜ ਹਾਲਾਤ ਹੈ, 21 ਦਿਨ ਬੀਤ ਚੁੱਕੇ ਨੇ, ਉਹਨਾਂ ਦੀ ਹਾਲਤ ਖਰਾਬ ਹੁੰਦੀ ਜਾ ਰਹੀ ਹੈ। Punjab ਦੇ ਵਿੱਚ ਸੋਸ਼ਲ ਮੀਡੀਆ ਤੇ ਗੱਲ ਕੀਤੀ ਜਾਵੇ ਤੇ ਟੈਨਸ਼ਨ ਵੀ ਵੱਧਦੀ ਜਾ ਰਹੀ ਹੈ। ਜੇ ਕੁਝ ਹੁੰਦਾ ਹੈ, ਅਨਹੋਣੀ ਹੁੰਦੀ ਹੈ, ਤਾਂ ਕੀ ਉਹਦਾ ਅਸਰ ਪਏਗਾ? ਇਸ ਲਈ ਗੱਲ ਚਾਹੁੰਦੇ ਹਾਂ ਕਿ ਤੁਸੀਂ ਕੀ ਸੋਚਦੇ ਹੋ ਕਿ ਕੀ ਹੋ ਸਕਦਾ?
ਦੇਖੋ ਰੰਗਪੁਰੀ ਜੀ, ਸਭ ਤੋਂ ਵੱਡੀ ਗੱਲ ਹੈ ਕਿ ਮੈਂ ਨਾ ਜਦੋਂ ਹੁਣ ਤੁਸੀਂ ਇਹ ਸਵਾਲ ਕਰ ਰਹੇ ਸੀ, ਇਹੀ ਸੋਚ ਰਿਹਾ ਸੀ ਕਿ Punjab ਦਾ ਤਾਂ ਕਿੱਤਾ ਯਾਰ ਕਿਸਾਨੀ ਆ, ਇੱਥੇ ਤਾਂ ਕਿਸਾਨੀ ਤੋਂ ਇਲਾਵਾ ਕੁਝ ਨਹੀਂ ਆ। ਨਾ ਤਾਂ ਇਹ ਗੁੜਗਾਵਾਂ ਹੈ, ਨਾ ਇਹ ਨੋਇਡਾ ਤੇ ਨਾ ਇਹ ਪੰਚਕੂਲਾ। ਤੁਸੀਂ ਇਹਨਾਂ ਦੀਆਂ ਜਾ ਕੇ ਹਰਿਆਣੇ ਦੀਆਂ ਤਿੰਨ ਸ਼ਹਿਰ ਜਿਨ੍ਹਾਂ ਦੇ ਮੈਂ ਨਾਂ ਲਿੱਤੇ ਆ, ਪਾਣੀਪਤ ਚਲ ਜਾਓ, ਸੋਨੀਪਤ ਚਲ ਜਾਓ, ਦਿੱਲੀ ਦੇ ਲਾਗੇ ਹੋਣ ਕਰਕੇ ਜ਼ਮੀਨਾਂ ਦੇ ਭਾਅ ਹੀ ਜਿਹੜੇ 10-10 ਗੁਣਾ ਜ਼ਿਆਦਾ, 20-20 ਗੁਣਾ ਜ਼ਿਆਦਾ ਵੱਧ ਗਏ ਆ। ਕਿਸੇ ਨੇ ਕਮਰਸ਼ੀਅਲ ਪ੍ਰੋਜੈਕਟ ਲਾ ਲਏ ਆ, ਢਾਬੇ ਖੁੱਲ੍ਹ ਗਏ ਆ, ਇਹਨਾਂ ਦਾ ਤਾਂ ਸਰ ਸੁਰ ਗਿਆ। ਜਿਹੜਾ Punjab ਦਾ ਕਿਸਾਨ ਹੈ, ਇਹ ਤਾਂ ਡੈਡ ਐਂਡ ਹੈ। ਇੱਥੇ ਹੈ ਕੀ Punjab ਦੇ ਵਿੱਚ? ਅੱਗੋਂ ਜਾ ਕੇ ਪਾਕਿਸਤਾਨ ਸ਼ੁਰੂ ਹੋ ਜਾਂਦਾ। ਹੋਰ ਇੱਥੇ ਜਿੱਥੇ ਤੁਸੀਂ ਜਲੰਧਰ ਬੈਠੇ ਹੋ, 2 ਘੰਟੇ ਦੀ ਬਾਟ ਆ, ਪਾਕਿਸਤਾਨ ਸ਼ੁਰੂ ਹੋ ਜਾਂਦਾ। ਤੇ ਜੇ ਅੰਮ੍ਰਿਤਸਰ ਚਲ ਜਾਓ, ਮਾਝੇ ਦੀ ਬੈਲਟ ਤੇ ਪਾਕਿਸਤਾਨ ਦੇ ਬਾਰਡਰ ਤੇ ਹੀ ਬੈਠੇ ਹੋਏ ਆ, 15 ਮਿੰਟਾਂ ਬਾਅਦ ਪਾਕਿਸਤਾਨ। ਅੱਗੇ ਤਾਂ ਕਿਸੇ ਟੂਰਿਸਟ ਨੇ ਜਾਣਾ ਨਹੀਂ, ਨਾ ਉੱਥੋਂ ਕੋਈ ਹੈਗਾ, ਤੇ ਇੱਥੇ ਦੇ ਨਾ ਉੱਥੇ ਇੰਡਸਟਰੀ ਲੱਗ ਸਕਦੀ ਆ। ਤੇ Punjab ਦੇ ਕਿਸਾਨਾਂ ਕੋਲ ਕੀ ਬਚਦਾ ਐਂਡ 'ਚ? ਉਹਨਾਂ ਦੀ ਫਸਲ ਬਚਦੀ ਆ। ਜੇ ਇੰਡਸਟਰੀ ਇੱਥੇ ਲੱਗ ਵੀ ਜਾਵੇ, ਮੰਨ ਲਓ ਇੰਡਸਟਰੀ ਚਲੋ ਪਹਿਲਾਂ ਸੀਗੀ, ਜਦੋਂ ਜਦੋਂ ਇਹਨੂੰ ਆਜ਼ਾਦ ਹੋਇਆ ਦੇਸ਼, ਇੰਡਸਟਰੀ ਜ਼ਿਆਦਾ ਲੱਗੀ ਇੱਥੇ, ਐਗਰੀਕਲਚਰ ਬਟਾਲੇ ਇਕਵਿਪਮੈਂਟ ਦੀ ਲੱਗੀ, ਜਲੰਧਰ 'ਚ ਸਪੋਰਟਸ ਦੀ ਲੱਗੀ, ਲੈਦਰ ਦੀ ਲੱਗੀ, ਹੈਂਡ ਟੂਲ ਦੀ ਲੱਗੀ। ਲੇਕਿਨ ਹੌਲੀ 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 ਇਹ ਸਾਰੀ ਇੰਡਸਟਰੀ ਸ਼ਿਫਟ ਹੋ ਗਈ। ਤੁਸੀਂ ਦੇਖੋ, ਸਪੋਰਟਸ ਦੀ ਸਾਰੀ ਇੰਡਸਟਰੀ ਮੇਰਠ ਚਲੀ ਗਈ। Punjab ਦੀ ਇੰਡਸਟਰੀ ਜਿਹੜੀ ਆ, ਅੱਧੀ ਬੱਗੀ ਉੱਥੇ ਬੱਦੀ ਚਲੀ ਗਈ ਤੇ ਅੱਧੀ ਗਗਰੇਟ ਚਲੀ ਗਈ। ਐਗਰੀਕਲਚਰ ਇਕਵਿਪਮੈਂਟ ਬਾਹਰ ਨਿਕਲਦੀ ਪਈ ਆ, ਸਾਰੇ ਜਿਹੜੇ ਆ Punjab ਤੋਂ ਬਾਹਰ ਜਾ ਰਹੇ ਆ। ਕਾਰਨ ਇਹ ਹੈ ਕਿ ਰਾਅ ਮਟੀਰੀਅਲ ਤਾਂ ਉੱਧਰੋਂ ਹੀ ਆਉਣਾ ਸਾਰਾ, ਤੇ ਅਸੀਂ ਫਿਨਿਸ਼ ਗੁੱਡ ਤਿਆਰ ਕਰਕੇ ਵੀ ਉੱਧਰ ਵੇਚਦੇ। ਮੰਨ ਲਓ ਹੁਣ ਚੱਪਲ ਦੀ ਇੰਡਸਟਰੀ ਆ, ਕੇਰਲਾ ਤੋਂ ਮੈਂ ਰਬੜ ਮੰਗਾਉਣਾ, ਇੱਥੇ ਮੈਂ ਰਬੜ ਦੇ ਨਾਲ ਚੱਪਲ ਤਿਆਰ ਕਰਦਾ ਤੇ ਫੇਰ ਮੁੜ ਕੇ ਕੇਰਲਾ ਵੱਲ, ਬੰਗਲੌਰ ਵੱਲ, ਯੂਪੀ ਬਿਹਾਰ ਵੱਲ ਭੇਜਦਾ। ਤੇ ਲੋਕਾਂ ਨੇ ਜਿਹਨਾਂ ਨੇ ਵੱਡੇ ਵੱਡੇ ਨੇ, ਇਹਨਾਂ ਨੇ ਆਪਣੇ ਸੈਟਅਪ ਨੋਇਡਾ ਲਗਾਉਣੇ ਸ਼ੁਰੂ ਕਰਤੇ ਤੇ ਉਹ ਹੁਣ ਗਰੋਥ ਕਰ ਗਏ ਆ। ਹੁਣ ਜੇ ਮੰਨ ਲਓ ਸਪੋਰਟਸ ਇੰਡਸਟਰੀ, ਇਹਨਾਂ ਦੇ ਵੱਡੇ ਵੱਡਿਆਂ ਦੇ ਸਾਰਿਆਂ ਦੇ ਸੈਟਅਪ ਜਿਹੜੇ ਆ ਮੇਰਠ ਲੱਗ ਗਏ ਹੋਏ ਆ। ਤੇ Punjab ਕੋਲ ਕੀ ਬਚਦਾ ਫਿਰ ਐਂਡ 'ਚ? ਰਹਿ ਖੁੱਚ ਕੇ ਉਹਦੀ ਫਸਲ ਬਚਦੀ ਆ। ਲੇਕਿਨ Punjab ਦਾ ਕਿਸਾਨ ਜਿਹੜਾ, ਉਹ ਤਾਂ ਇੰਨੀ ਮੰਦੀ ਦੀ ਹਾਲਤ ਵਿੱਚ ਹੈ ਕਿ ਹੁਣ ਤਾਜ਼ਾ ਸਰਕਾਰ ਦਾ ਜਿਹੜਾ ਡਾਟਾ ਆਇਆ, ਉਹ ਡਾਟਾ ਇੰਨਾ ਖਤਰਨਾਕ ਡਾਟਾ ਹੈ ਕਿ Punjab ਦੇ ਹਰ ਕਿਸਾਨ ਦੇ ਉੱਤੇ 2.75 ਲੱਖ ਰੁਪਏ ਦਾ ਕਰਜ਼ਾ ਹੈ, ਇੱਕ ਇੱਕ ਕਿਸਾਨ ਦੇ ਉੱਤੇ, ਤੇ 55,000 ਕਰੋੜ ਦਾ ਕਰਜ਼ਾ Punjab ਦੇ ਕਿਸਾਨਾਂ ਤੇ ਹੈ। ਤੇ ਇਹ ਕਿਸਾਨ ਚੁਕਾਊਗਾ ਕਿੱਦਾਂ? ਜੇ ਤੁਹਾਡੇ ਕੋਲੋਂ ਫਸਲ ਜਿਹੜੀ ਹੈ, ਮੰਨ ਲਓ ਜੇ ਅੱਜ ਫਸਲ ਝੋਨੇ ਦੀ ਜਾਂ ਕਣਕ ਦੀ MSP ਤੇ ਖਰੀਦਦੇ ਪਏ ਆ, ਲੇਕਿਨ ਇਹ ਫਸਲ ਆਪਾਂ ਖਰੀਦਦੇ ਪਏ ਆ, ਮੰਨ ਲਿਆ ਫਸਲ ਚਲੀ ਜਾਂਦੀ, ਸੈਂਟਰ ਗੌਰਮੈਂਟ ਦੀਆਂ FCI 5-7 ਤੇ ਖਰੀਦ ਲੈਂਦੀਆਂ ਸਾਰੀਆਂ ਫਸਲ, 94% ਖਰੀਦੀ ਜਾਂਦੀ ਆ ਜਿਹੜੀ ਕਣਕ ਖਰੀਦੀ ਜਾਂਦੀ ਤੇ 70-80% ਚੌਲ ਖਰੀਦਿਆ ਜਾਂਦਾ। ਲੇਕਿਨ ਗੱਲ ਇਹ ਹੈ ਕਿ ਇਹ ਫਸਲਾਂ ਨਾਲ ਕਿਸਾਨ ਦਾ ਪਰਿਵਾਰ ਨਹੀਂ ਚੱਲਦਾ। ਉਹਨੂੰ ਵਿਚਾਲੇ ਸਬਜ਼ੀਆਂ, ਉਹਨੂੰ ਮੂੰਗ ਦੀ ਦਾਲ, ਹੋਰ ਫਸਲ ਪਾਸੇ ਜਾਣਾ ਪੈਂਦਾ, ਕਿਉਂਕਿ Punjab ਦਾ ਪਾਣੀ ਜਿਹੜਾ ਡੂੰਘਾ ਚਲਾ ਗਿਆ। ਝੋਨੇ ਦੇ ਕਰਕੇ Punjab 450 ਫੁੱਟ ਥੱਲੇ ਚਲਾ ਗਿਆ, ਇੱਥੋਂ ਦੇ ਪਾਣੀ ਨਾਲ ਉਹ ਝੋਨੇ ਦੀ ਖੇਤੀ ਹੁੰਦੀ ਹੈ। ਹੁਣ ਜੇ ਉਹ ਫਸਲਾਂ ਤੇ ਆਪਾਂ ਕਹਿੰਦੇ ਹਾਂ ਕਿ ਮੰਨ ਲਓ ਮਾਲਵੇ ਦੀ ਬੈਲਟ 'ਚ BT cotton ਹੈ, ਮੂੰਗ ਦਾਲ ਦੀ ਹੈ। ਹੁਣ ਮੰਨ ਲਓ ਮੂੰਗ ਦਾਲ ਹੈ, ਸਰਕਾਰ ਕਹਿੰਦੀ ਅਸੀਂ 8500 ਤੇ ਖਰੀਦਾਂਗੇ ਤੇ ਵਿਕੀ ਸਾਰੀ 6500 ਨੂੰ ਹੈ, ਤੇ ਕੌਣ ਕਿਸਾਨ ਕੀ ਕਰੂਗਾ? ਉਹਦਾ ਤਾਂ ਘਰ ਦਾ ਟੱਬਰ ਵੀ ਨਹੀਂ ਪੂਰਾ ਹੁੰਦਾ। ਤੇ ਇਸ ਕਰਕੇ ਜਿਹੜੀ ਮੈਂ ਤੁਹਾਨੂੰ ਗੱਲ ਇਹ ਦੱਸਣਾ ਚਾਹ ਰਿਹਾ ਬਈ Punjab ਦਾ ਕਿਸਾਨ ਤਾਂ ਸਿਰਫ ਫਸਲ ਦੇ ਉੱਤੇ ਗਰੰਟੀ ਮੰਗਦਾ ਪਿਆ ਕਿ ਮੈਂ ਜੇ ਤੁਸੀਂ ਮੈਨੂੰ ਕਹਿ ਦਿਓ ਮੂੰਗ ਦਾਲ ਉਗਾਉਣੀ ਹੈ, ਗੰਨਾ ਉਗਾਉਣਾ, ਮੈਂ ਕਾਸ਼ਤ ਕਰਦਾ, ਮੈਂ BT cotton ਵੀ ਬਣਾਉਣਾ, ਲੇਕਿਨ ਗੱਲ ਇਹ ਇਹਨੂੰ ਖਰੀਦੋ ਤਾਂ ਤੁਸੀਂ ਆਪਣੇ ਮੁੱਲ ਦੇ ਉੱਤੇ, ਮੁੱਲ ਤੇ ਖਰੀਦਦੇ ਨਹੀਂਗੇ। ਕਣਕ ਜਿਹੜੀ ਓਪਨ ਮਾਰਕੀਟ 'ਚ ਵੀ ਜਾਂਦੀ ਆ, ਉਹ ਨੀਵੇਂ ਰੇਟ ਤੇ ਵਿਕਦੀ ਆ। ਐਤਕੀ ਤੁਸੀਂ ਦੇਖਿਆ ਚੌਲ ਜਿਹੜਾ ਮਾਰਕੀਟ 'ਚ ਪਿਆ ਰਿਹਾ, ਝੋਨਾ ਕਿੰਨੀ ਦੇਰ ਖਰੀਦਣ ਵਾਲੇ ਕੇਂਦਰ ਸਰਕਾਰ ਨੇ ਆਪਣੇ ਗੋਦਾਮ ਨਹੀਂ ਖਾਲੀ ਕਰਾਏ, Punjab ਦਾ ਕਿਸਾਨ ਤੰਗ ਹੋ ਗਿਆ। ਹੁਣ ਆਪਾਂ ਜਿਹੜੀਆਂ Punjab ਦੀਆਂ ਮੁੱਖ ਫਸਲਾਂ, ਇਹਨਾਂ ਦੇ ਉੱਤੇ ਸਿਰਫ ਤੇ ਸਿਰਫ ਗਰੰਟੀ ਮੰਗਦੇ ਆ। ਤੇ ਮੈਨੂੰ ਇਹ ਦੱਸੋ, ਗਰੰਟੀ ਸਰਕਾਰ ਨੇ ਥੋੜ੍ਹਾ ਚੱਕਣੀ ਆ, ਸਰਕਾਰ ਨੇ ਤਾਂ ਕਾਨੂੰਨ ਬਣਾਉਣਾ ਬਈ ਜੇ ਗੰਨਾ ਮਿੱਲ ਗੰਨਾ ਖਰੀਦੂਗਾ ਇਸ ਭਾਅ ਤੋਂ ਥੱਲੇ ਨਹੀਂ ਖਰੀਦਣਾ, ਇਹ ਕਾਨੂੰਨ ਹੋ ਗਿਆ ਲਾਗੂ, ਨਹੀਂ ਹੋਊਗਾ ਤੇ ਤੇਰੇ 'ਤੇ ਕ੍ਰਿਮੀਨਲ ਕੇਸ ਦਰਜ ਹੋਊਗਾ। ਤੇ ਸਰਕਾਰ ਨੇ ਤਾਂ ਇਹੀ ਕਿਹਾ ਬਈ ਠੀਕ ਆ, ਜੇ ਤੁਸੀਂ ਮੂੰਗ ਦਾਲ ਹੈ ਇਸ ਭਾਅ ਖਰੀਦਣੀ ਹੈ, ਪ੍ਰਾਈਵੇਟ ਮਾਰਕੀਟ ਨੇ ਖਰੀਦਣੀ ਨਾ। ਲੇਕਿਨ ਗੱਲ ਇਹ ਹੈ ਸਰਕਾਰ ਕਾਰਪੋਰੇਟ ਦੀ ਆ, ਭਾਵੇਂ ਉਹ Punjab ਦੀ ਸਰਕਾਰ ਹੈ, ਭਾਵੇਂ ਕੇਂਦਰ ਸਰਕਾਰ ਦੀ ਹੈ, ਕਾਰਪੋਰੇਟ ਸਰਕਾਰ ਹੈ, ਕਾਰਪੋਰੇਟ ਨੂੰ ਫਾਇਦਾ ਦੇ ਰਹੀ ਹੈ। ਕਿਉਂਕਿ ਜਿਹੜੀ ਮੂੰਗ ਦੀ ਦਾਲ ਹੈ ਵੱਡੇ ਵੱਡੇ ਤੁਹਾਨੂੰ ਪਤਾ ਮੌਲਾਂ 'ਚ ਵਿਕਣੀ ਹੈ, ਸਾਰੇ ਕਾਰਪੋਰੇਟ ਦੇ ਘਰਾਣੇ ਆ। ਮੈਂ ਤਾਂ ਕੱਲ੍ਹ ਪਰਸੋਂ ਇੱਕ ਬਾਜਰਾ ਦੇਖਦਾ ਪਿਆ ਸੀ, 15-20 ਰੁਪਏ ਕਿੱਲੋ ਵਿਕਣ ਵਾਲਾ ਜਿਹੜਾ ਕਿਸਾਨ ਵੇਚਦਾ ਬਾਜਰਾ, ਉਹ 115 ਰੁਪਏ ਦਾ ਪੈਕਟ ਅੰਦਰ ਮਾਲ 'ਚ ਸੀਗਾ। ਤੇ ਤੁਸੀਂ ਹਿਸਾਬ ਲਾਓ 80 ਰੁਪਈਏ ਦਾ ਮੁਨਾਫਾ ਕਿੱਲੋ ਪਿੱਛੇ ਤਾਂ ਕਾਰਪੋਰੇਟ ਖਾ ਰਿਹਾ। ਕਾਰਪੋਰੇਟ ਨੂੰ ਜੇ ਕਹਿ ਦਿਓ 15 ਦੇ 18 ਕਰ ਦਿਓ, ਉਹਨਾਂ ਨੇ ਉਹਦੇ ਉੱਤੇ ਹੀ ਸਰਕਾਰ ਅੜ ਜਾਂਦੀ। ਸਰਕਾਰ ਅੜਦੀ ਹੈ, ਕਾਰਪੋਰੇਟ ਨਹੀਂ ਅੜਦਾ। ਕਾਰਪੋਰੇਟ ਦੇ ਉੱਤੇ ਕਾਨੂੰਨ ਸਖਤ ਹੋ ਜਾਂਦਾ। ਗੰਨਾ ਮਿੱਲਾਂ ਕਾਰਪੋਰੇਟ ਸੈਕਟਰ ਦੀਆਂ ਹੈਗੀਆਂ, ਮੰਨ ਲਓ ਮੂੰਗ ਦਾਲ ਹੈ, ਹੋਰ ਦਾਲਾਂ, ਮਸਰ ਦੀਆਂ ਦਾਲਾਂ, ਇਹ ਸਾਰਾ ਕਾਰਪੋਰੇਟ ਨੇ ਖਰੀਦਣਾ। ਲੇਕਿਨ Punjab ਦੇ ਪੱਲੇ ਫਿਰ ਕਿਸਾਨ ਜਿਹੜਾ ਕੀ ਰਹਿ ਜਾਂਦਾ? ਕਿਸਾਨ ਦੇ ਪੱਲੇ ਤਾਂ ਇਹੀ ਰਹਿ ਗਿਆ, ਝੋਨਾ ਤੇ ਕਣਕ ਲਾਉਂਦਾ। ਲੇਕਿਨ ਉਹ ਝੋਨਾ ਤੇ ਕਣਕ ਦੀ ਜਿਹੜੀ ਖੇਤੀ ਹੈ ਉਹ ਲਾਹੇਵੰਦ ਨਹੀਂ ਰਹੀ, ਉਹਦੇ ਉੱਤੇ ਵੀ ਬੜਾ ਖਰਚਾ ਆਉਣ ਲੱਗ ਪਿਆ। DAP ਖਾਦਾਂ ਦੇ ਰੇਟ ਵੱਧ ਗਏ ਆ, ਯੂਰੀਆ ਦਾ ਰੇਟ ਵੱਧ ਗਿਆ, ਪਾਣੀ ਦੀ ਕੋਸਟ ਹੈ, ਲੇਬਰ ਦੀ ਕੋਸਟ ਹੈ, ਲੇਬਰ ਦੀ ਕਿੰਨੀ ਸ਼ਾਰਟੇਜ ਹੈ। ਫਿਰ ਪਰਾਲੀ ਕਰਕੇ ਉੱਤੋਂ ਡੰਡਾ ਚਲਾਉਂਦੇ ਪਰਾਲੀ। ਬਈ ਦੱਸੋ ਜੇ ਝੋਨਾ ਕੱਢੂਗਾ ਤੇ ਪਰਾਲੀ ਕਿੱਥੇ ਸੁੱਟੂਗਾ? ਪਰਾਲੀ ਘਰੇ ਲੈ ਜਾਊਗਾ? ਪਰਾਲੀ ਕੀ ਕਰੂਗਾ? ਨਾ ਤੁਸੀਂ ਪਰਾਲੀ ਨੂੰ ਚੱਕਦੇ ਹੋ, ਨਾ ਪਰਾਲੀ ਨੂੰ ਸੰਭਾਲਦੇ ਹੋ, ਨਾ ਪਰਾਲੀ ਦੇ ਤੁਸੀਂ ਬਾਇਓਗੈਸ ਪਲਾਂਟ ਲਾਉਂਦੇ ਹੋ। ਕਿੰਨਾ ਸੋਹਣਾ ਪ੍ਰੋਜੈਕਟ ਸੀ ਨਿਤਿਨ ਗਡਕਰੀ ਦਾ, ਬਈ ਇਹ ਤੁਸੀਂ ਬਾਇਓਗੈਸ ਪਲਾਂਟ ਲਾਓ ਪਿੰਡਾਂ ਪਿੰਡਾਂ 'ਚ। ਇੱਕ ਤਾਂ ਜਿਹੜੀ ਇੱਥੇ ਫਿਊਲ ਸਾਨੂੰ ਫ੍ਰੀ ਹੋ ਜਾਊਗਾ, ਤੁਹਾਨੂੰ ਸਸਤਾ ਹੋ ਜਾਊਗਾ Punjab ਦੇ ਲੋਕਾਂ ਨੂੰ, ਨਾਲੇ ਜਿਹੜੀ ਇਹ ਪਰਾਲੀ ਸੰਭਾਲੀ ਜਾਊਗੀ। ਕੋਈ ਸੁਣਦਾ ਹੀ ਨਹੀਂ। ਫਿਰ ਹੁਣ ਜੇ ਡੱਲੇਵਾਲ ਸਾਹਿਬ ਇਸ ਚੀਜ਼ ਦੇ ਉੱਤੇ ਐਜੀਟੇਸ਼ਨ ਕਰ ਰਹੇ ਆ, ਯਾਰ ਸਿਰਫ ਗਰੰਟੀ ਦੇ ਦਿਓ MSP ਤੇ। ਤੇ ਇਹਨਾਂ ਨੂੰ ਪਤਾ ਨਹੀਂ ਕਿਉਂ ਪਰੇਸ਼ਾਨੀ ਹੋ ਰਹੀ ਹੈ। ਪਰੇਸ਼ਾਨੀ ਕਾਰਪੋਰੇਟ ਨੂੰ ਹੋਣੀ ਚਾਹੀਦੀ ਹੈ, ਪਰੇਸ਼ਾਨ ਸਰਕਾਰ ਹੋ ਰਹੀ ਹੈ।
ਅੱਛਾ, ਹੁਣ ਤਾਂ ਦੇਖਿਆ ਕਿ ਪੋਲੀਟੀਕਲ ਪਾਰਟੀਆਂ ਦੇ ਕਾਂਗਰਸ ਦੇ ਵੀ ਨੇਤਾ ਕਈ ਪਹੁੰਚ ਚੁੱਕੇ ਨੇ, ਉੱਥੇ ਜਾ ਰਹੇ ਨੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਕੇਂਦਰ ਦੀ ਸਰਕਾਰ ਨੂੰ ਇਸ ਤੇ ਨਰਮ ਰੁਖ ਅਪਣਾਉਣਾ ਚਾਹੀਦਾ ਤੇ Punjab ਸਰਕਾਰ ਨੂੰ ਪਹਿਲ ਕਰਨੀ ਚਾਹੀਦੀ?
ਦੇਖੋ, Punjab ਸਰਕਾਰ ਨੂੰ ਪੁੱਲ ਬਣਨਾ ਚਾਹੀਦਾ। ਮੈਂ ਆਪ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਖੁਦ ਫਾਰਮਰ ਹੈ, ਇੱਕ ਕਿਸਾਨ ਦੇ ਪੁੱਤ ਹੈ, ਮਾਸਟਰ ਦੇ ਪੁੱਤ ਵੀ ਹੈ, ਕਿਸਾਨ ਦੇ ਪੁੱਤ ਵੀ ਹੈ, ਪੰਜਾਬੀਆਂ ਦੇ ਪੁੱਤ ਵੀ ਹੈ।
ਜੀ ਬਿਲਕੁਲ।
ਇੱਕ ਪੁੱਲ ਬਣਨਾ ਚਾਹੀਦਾ ਕੇਂਦਰ ਦਾ ਤੇ Punjab ਸਰਕਾਰ ਦਾ। ਜ਼ਰੂਰ ਚੀਫ ਮਿਨਿਸਟਰ ਵੀ ਨੇ ਜਾ ਕੇ ਸੂਬੇ ਦੇ ਹੱਕ ਦੀ ਗੱਲ ਕਰਨ, ਬਈ Punjab ਦਾ ਕਿੱਤਾ ਕਿਸਾਨੀ ਹੈ ਜੀ, ਇੱਥੇ ਤਾਂ ਫਸਲਾਂ ਦੀ ਸਾਡੀ ਹੈਗੀ ਆ, ਤੁਸੀਂ ਆਹ ਜਿਹੜੀਆਂ ਫਸਲਾਂ ਹੈਗੀਆਂ, ਹੁਣ ਹਰਿਆਣੇ ਨੇ ਵੀ 23 ਫਸਲਾਂ ਤੇ MSP ਦੀ ਗਰੰਟੀ ਦੇ ਦਿੱਤੀ ਨਾ, ਵੀ ਆਹ 23 ਫਸਲਾਂ ਦੇ ਉੱਤੇ ਤੁਸੀਂ ਸਾਡੇ ਨਾਲ ਕਰ ਲਓ, ਸਾਨੂੰ ਗਰੰਟੀ ਦੇ ਦਿਓ ਇਹਨਾਂ ਦੀ, MSP ਦਾ ਕਾਨੂੰਨ ਬਣਾ ਦਿਓ ਵੀ ਕਣਕ ਇਸ ਤੋਂ ਥੱਲੇ ਨਹੀਂ ਲੈਣੀ, ਝੋਨਾ ਇਸ ਤੋਂ ਥੱਲੇ ਨਹੀਂ ਲੈਣਾ, ਮੂੰਗ ਦਾਲ ਇਸ ਤੋਂ ਥੱਲੇ ਨਹੀਂ ਲੈਣੀ, ਗੰਨਾ ਇਸ ਤੋਂ ਥੱਲੇ ਨਹੀਂ ਜਾਊਗਾ। ਤੇ ਇਹਦੇ 'ਚ ਸਰਕਾਰ ਨੂੰ ਕੋਈ ਉਹਨਾਂ ਦੀ ਜੇਬ 'ਚੋਂ ਥੋੜ੍ਹਾ ਪੈਸਾ ਜਾਣਾ, ਪੈਸਾ ਜਿਨ੍ਹਾਂ ਨੇ ਖਰੀਦਣਾ ਜਾਣਾ। ਤੁਸੀਂ ਮੇਰੀ ਗੱਲ ਸੁਣੋ, ਸ਼ੂਗਰ ਮਿੱਲਾਂ ਬੰਦ ਨਹੀਂ ਹੋਣੀਆਂ, ਗੰਨੇ ਦੀ ਤਾਂ ਖਪਤ ਹੋਣੀ ਹੋਣੀ ਆ, ਸ਼ੂਗਰ ਮਿੱਲਾਂ ਬੰਦ ਨਹੀਂ ਹੋਣੀਆਂ ਨਾ, ਜਿਹੜੀਆਂ ਵੱਡੇ ਵੱਡੇ ਰਿਲਾਇੰਸ ਮਾਲ ਹੈ, ਡੀ ਮਾਰਟ ਹੈ ਜਾਂ ਹੋਰ ਮੇਰੇ ਮਾਰਟ ਹੈ, ਇਹਨਾਂ ਨੇ ਖਰੀਦਣੀ ਬੰਦ ਕਰ ਦੇਣੀ ਮੂੰਗ ਦਾਲ।
ਬਿਲਕੁਲ ਸਮਝ ਗਿਆ ਜੀ। ਹਾਂਜੀ
ਇਹਨਾਂ ਨੇ ਤਾਂ ਖਰੀਦਣੀ ਹੈ, ਉਹਨਾਂ ਦੀ ਸੇਲਿੰਗ ਕਪੈਸਿਟੀ ਦੇਖੋ ਕਿੰਨੀ ਵਧੀ ਹੋਈ ਹੈ। ਮੂੰਗ ਦਾਲ ਮੈਨੂੰ ਲੱਗਦਾ ਟਨਾਂ ਦੇ ਹਿਸਾਬ ਨਾਲ ਤਾਂ ਆਪਣੇ ਤੇ Punjab 'ਚ ਹੀ ਰੋਜ਼ ਦੀ ਵਿਕ ਜਾਂਦੀ ਹੈ। ਤੇ ਆਪਾਂ ਕਿਹੜੀ ਦੁਨੀਆ 'ਚ ਬੈਠੇ ਨੇ? ਇਹਨਾਂ ਦੇ ਉੱਤੇ ਜੇ 5 ਰੁਪਏ ਵਧਾ ਕੇ ਕਾਨੂੰਨ ਬਣ ਜਾਊਗਾ ਤੇ ਕੋਈ ਔਖਾ ਕੰਮ ਨਹੀਂ ਹੈ। ਲੇਕਿਨ ਗੱਲ ਇਹ ਹੈ, ਕਿਸਾਨ ਦੀ ਜਦੋਂ ਫਸਲ ਰੁਲਦੀ ਆ, ਹੁਣ ਮੰਨ ਲਓ ਮੱਕੀ ਆ, ਮੱਕੀ ਬਾਜ਼ਾਰ 'ਚ ਪਈ ਰਹਿੰਦੀ, ਸਾਲੇ ਪੂਲ ਕਰ ਜਾਂਦੇ ਆ, ਖਰੀਦਦੇ ਹੀ ਨਹੀਂ ਗੇ।
ਜੀ ਬਿਲਕੁਲ।
ਠੀਕ ਹੈ ਨਾ, ਪੂਲ ਕਰਕੇ ਖਰੀਦਦੇ ਨਹੀਂ, ਉਹ ਕਹਿੰਦੇ ਯਾਰ ਤੇਰੀ ਮੱਕੀ ਇੱਦਾਂ ਖਰਾਬ ਹੈ। ਉਹ ਜਿਹੜੀ 3800 ਵਾਲੀ ਹੈ ਵਿਕਦੀ ਮੁੜ ਕੇ 2300 ਨੂੰ ਹੈ। ਕਿਸਾਨ ਕੀ ਕਰੂਗਾ ਦੱਸੋ? ਉਹ ਹਾਰ ਕੇ ਮੱਥੇ 'ਤੇ ਹੱਥ ਮਾਰ ਕੇ ਰੋਂਦਾ, ਯਾਰ ਮੈਂ ਮੱਕੀ ਉਗਾਈ ਕਿਉਂ? ਫਿਰ ਉਹਦਾ ਧਿਆਨ ਜਾਂਦਾ ਮੈਂ ਵਾਪਸ ਝੋਨਾ ਉਗਾਵਾਂ। ਝੋਨਾ ਉਗਾਉਂਦਾ ਤੇ ਤੁਸੀਂ ਪਰਾਲੀ ਦਾ ਪਰਚਾ ਦੇਣ ਤੁਰ ਪੈਂਦੇ, ਫਿਰ ਕਿਸੇ ਨਾ ਕਿਸੇ ਪਾਸੇ ਤੋਂ ਉਹਨੂੰ ਸਾਹ ਲੈਂਦੇ ਹੋ ਨਾ।
ਅੱਛਾ, ਹੁਣ ਜਿਹੜਾ ਮੈਂ ਗੱਲ ਕਰ ਰਿਹਾ ਕਿ 21 ਦਿਨ ਹੋ ਗਏ ਨੇ ਉਹਨਾਂ ਨੂੰ ਭੁੱਖ ਹੜਤਾਲ ਤੇ, ਉਹਨਾਂ ਦੀ ਤਬੀਅਤ ਵੀ ਥੋੜ੍ਹੀ ਵਿਗੜਦੀ ਜਾ ਰਹੀ ਹੈ, ਉਮਰ ਦਾ ਵੀ ਤਕਾਜ਼ਾ ਹੈਗਾ, ਕੀ ਸਮਝਦੇ ਹੋ ਕਿ ਹੁਣ ਕੀ ਅੱਗੋਂ ਹੋਣਾ ਚਾਹੀਦਾ?
ਦੇਖੋ, ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ। Punjab ਦੇ DGP ਗੌਰਵ ਯਾਦਵ ਗਏ ਨੇ ਉਹਨਾਂ ਕੋਲ, ਨਾਨਕ ਸਿੰਘ ਜਿਹੜੇ ਉਹ ਵੀ IPS ਅਫਸਰ ਉਹ ਵੀ ਗਏ ਨੇ, ਉਹਨਾਂ ਨੇ ਕੋਸ਼ਿਸ਼ ਕਰ ਰਹੇ ਨੇ Punjab ਸਰਕਾਰ ਦੇ ਨਾਲ ਉਸ ਚੀਜ਼ ਦੀ ਟੇਕ ਅਪ ਕੀਤਾ ਜਾ ਰਿਹਾ ਇਸ਼ੂ, ਬਈ ਇਹਨੂੰ ਕਿਸੇ ਤਰੀਕੇ ਡੱਲੇਵਾਲ ਸਾਹਿਬ ਨੂੰ ਲਿਆਇਆ ਜਾਵੇ, ਕਿਉਂਕਿ ਜੇ ਉਹਨਾਂ ਨੂੰ ਕੁਛ ਹੋ ਜਾਂਦਾ ਤੇ ਨਿਸ਼ਚਿਤ ਤੌਰ 'ਤੇ Punjab ਦਾ ਇੱਕ ਉਗਰ ਰੂਪ ਸਾਹਮਣੇ ਆਊਗਾ, ਕਿਉਂਕਿ ਪੰਜਾਬੀਆਂ ਨੇ ਕਦੀ ਜ਼ੁਲਮ ਨਹੀਂ ਸਹਿਆ ਔਰ ਉਹ ਜ਼ੁਲਮ ਦੀ ਇੰਤਹਾ ਮੰਨੀ ਜਾਂਦੀ ਆ। ਫਿਰ ਮੈਂ ਤਾਂ ਇਹ ਕਹਿੰਦਾ, ਅਰਦਾਸ ਕਰਦਾ ਡੱਲੇਵਾਲ ਸਾਹਿਬ ਤੰਦਰੁਸਤ ਹੋਣ, ਉਹਨਾਂ ਦੀ ਵਾਹਿਗੁਰੂ ਉਹਨਾਂ 'ਤੇ ਬਖਸ਼ਿਸ਼ ਰੱਖੇ, ਕਿਉਂਕਿ ਉਹਨਾਂ ਦੇ ਨਾਲ ਲੱਖਾਂ ਕਰੋੜਾਂ ਪੰਜਾਬੀਆਂ ਦੀ ਆਸਥਾ ਜੁੜੀ ਹੋਈ ਹੈ, ਵਿਦੇਸ਼ਾਂ ਤੋਂ ਜੁੜੀ ਹੋਈ ਹੈ। ਲੇਕਿਨ ਗੱਲ ਇਹ ਹੈ ਕਿ ਜਿਸ ਹਿਸਾਬ ਨਾਲ ਅੰਦੋਲਨ ਨੂੰ ਰੋਕਿਆ ਹੋਇਆ, ਉੱਥੇ ਆਂਸੂ ਗੈਸ ਦੇ ਗੋਲੇ ਮਾਰਦੇ ਨੇ, ਗੋਲੀਆਂ ਚਲਾਉਂਦੇ ਨੇ, ਤੇ ਉਹਦੇ ਨਾਲ ਅੱਗੇ ਇੱਕ ਬੱਚਾ ਸ਼ੁਭ ਕਰਮਨ ਦੀ ਉਹਦੀ ਡੈਥ ਹੋ ਚੁੱਕੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਵੀ Punjab ਤੇ ਹਰਿਆਣਾ ਦੀ ਅਸਲ 'ਚ ਜੰਗ ਲਵਾਉਂਦਾ ਪਿਆ ਕੇਂਦਰ, ਕੁਛ ਨਹੀਂ ਕਰਦਾ ਪਿਆ। ਸਾਡੀ ਹਰਿਆਣਾ ਦੇ ਨਾਲ ਭਾਈਚਾਰਕ ਸਾਂਝ ਹੈ। ਹਰਿਆਣਾ ਨੇ ਪਿਛਲੇ ਕਿਸਾਨੀ ਅੰਦੋਲਨ 'ਚ Punjab ਦਾ ਡਟ ਕੇ ਸਾਥ ਦਿੱਤਾ, ਅਸੀਂ ਹਰਿਆਣਾ ਦਾ ਸਾਥ ਦਿੰਦੇ ਪਏ ਹਾਂ। ਹੁਣ ਤੁਸੀਂ ਇਹ ਗੱਲ ਇੱਕ ਏਜੰਸੀਆਂ ਦੀ ਇੰਨੀ ਸੈਟਅਪ ਹੈ ਕਿ ਉਹਨਾਂ ਨੇ ਹਰਿਆਣੇ ਨੂੰ ਅੱਗੇ ਮੋਹਰਾ ਬਣਾ ਕੇ ਖੜਾ ਕਰਤਾ ਬਈ ਤੁਸੀਂ ਇਹਨਾਂ ਨਾਲ ਲੜੋ। ਹਰਿਆਣਾ ਪੁਲਿਸ ਸਾਡੇ ਨਾਲ ਲੜਦੀ ਪਈ ਆ। ਯਾਰ, ਹਰਿਆਣਾ ਤੇ Punjab ਸੀਗਾ ਤਾਂ ਇੱਕ ਹੀ ਨਾ 1966 ਤੋਂ ਪਹਿਲਾਂ, ਇਹ ਤਾਂ ਬਾਅਦ 'ਚ ਹੀ ਅਲੱਗ ਹੋਏ ਆ ਆਪਾਂ, 65 'ਚ ਅਲੱਗ ਹੋਏ ਆ, ਤੇ ਪਹਿਲਾਂ ਤਾਂ ਸੀਗੇ ਹੀ ਆਪਾਂ ਇਕੱਠੇ, Punjabi ਸੂਬਾ ਬਣਿਆ ਸੀ, ਅਲੱਗ ਹੋ ਗਿਆ, ਹਰਿਆਣਾ ਅਲੱਗ ਹੋ ਗਿਆ।
ਜੀ ਬਿਲਕੁਲ, ਹਾਂਜੀ ਹਾਂਜੀ,
ਅੱਜ ਇੱਥੇ ਨਹੀਂ, ਤੁਸੀਂ ਕੈਨੇਡਾ 'ਚ ਵੀ ਦੇਖ ਲਓ, ਹਰਿਆਣਾ ਦੇ ਪੰਜਾਬੀਆਂ ਨੂੰ ਸਾਹਮਣੇ ਖੜਾ ਕੀਤਾ ਜਾ ਰਿਹਾ। ਇਹ ਸਾਰੀਆਂ ਇੱਕ ਕੋਸ਼ਿਸ਼ਾਂ ਹੁੰਦੀਆਂ, ਲੇਕਿਨ ਮੇਰੀ ਤਾਂ ਇਹੀ ਹੈਗੀ ਅਰਦਾਸ ਕਿ Punjab ਤੇ ਹਰਿਆਣਾ ਜਿਹੜੇ ਆਪਸ 'ਚ ਦੁਸ਼ਮਣ INDIA ਪਾਕਿਸਤਾਨ ਨੂੰ ਨਾ ਬਣਨ।
ਬਿਲਕੁਲ।
ਹਰਿਆਣਾ ਦੀ ਪੁਲਿਸ ਜਿਹੜੀ ਹੈ ਕੋਆਪਰੇਟ ਕਰੇ, ਉਹ ਵੀ ਕਿਸਾਨਾਂ ਦੇ ਪੁੱਤ ਨੇ, ਉੱਥੇ ਵੀ ਫਾਰਮਿੰਗ ਆ। ਠੀਕ ਹੈ, ਅੱਜ ਗਰੋਥ ਕਰ ਗਿਆ ਹਰਿਆਣਾ, ਗੁੜਗਾਵਾਂ ਮਿਲ ਗਿਆ, ਪਾਣੀਪਤ, ਸੋਨੀਪਤ ਹੋ ਗਿਆ ਸਾਰਾ, ਨੋਇਡਾ, ਪੰਚਕੂਲਾ ਸਭ ਡਿਵੈਲਪ ਕਰ ਗਿਆ, ਲੇਕਿਨ Punjab ਦੇ ਉੱਤੇ ਤਰਸ ਤਾਂ ਕਰਨ, ਇਹ ਵੀ ਉਹਨਾਂ ਦਾ ਭਾਈ ਹੈ।
ਅੱਛਾ, ਹੁਣ ਗੱਲ ਆਪਾਂ ਕਾਂਗਰਸ ਦੀ ਵੀ ਕਰ ਲਈ, ਆਮ ਆਦਮੀ ਪਾਰਟੀ ਦੀ ਵੀ ਕਰ ਲਈ, Punjab 'ਚ ਨਗਰ ਨਿਗਮ ਚੋਣਾਂ ਵੀ ਚੱਲ ਰਹੀਆਂ ਨੇ। ਭਾਰਤੀ ਜਨਤਾ ਪਾਰਟੀ ਦਾ ਕੀ ਸਟੈਂਡ ਹੋਣਾ ਚਾਹੀਦਾ? ਉਹਨਾਂ ਦੀ ਜਿਹੜੀ ਹਾਈ ਕਮਾਨ ਹੈ Punjab ਦੀ, ਉਹਨਾਂ ਨੂੰ ਗੱਲ ਨਹੀਂ ਕਰਨੀ ਚਾਹੀਦੀ ਕੇਂਦਰ ਦੇ ਨਾਲ?
ਰੰਗਪੁਰੀ ਜੀ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਪਿਛਲੇ 10 ਸਾਲਾਂ ਦੇ ਵਿੱਚ ਬਹੁਤ ਬਦਲਾਅ ਆਇਆ। ਬਦਲਾਅ ਇਸ ਚੀਜ਼ ਦਾ ਨਹੀਂ ਆਇਆ ਕਿ ਇਹਨਾਂ ਦੀ ਗੱਲ ਜਿਹੜੀ ਹੈ ਬਈ ਇਹ ਠੀਕ ਤਰ੍ਹਾਂ ਕਰ ਨਹੀਂ ਪਾ ਰਹੇ। ਬਦਲਾਅ ਇਹ ਆਇਆ ਕਿ 10 ਸਾਲ ਪਹਿਲਾਂ Punjab ਦੀ ਗੱਲ ਕਰਨ ਵਾਲੇ ਦਿੱਲੀ ਬੈਠਦੇ ਸੀ, ਅਰੁਣ ਜੇਤਲੀ ਬੈਠਦੇ ਸੀ, ਸੁਸ਼ਮਾ ਸਵਰਾਜ ਬੈਠਦੇ ਸੀ, ਮਦਨ ਲਾਲ ਖੁਰਾਨਾ ਸੀ, ਸਾਹਿਬ ਸਿੰਘ ਵਰਮਾ ਸੀ, ਇਹੋ ਜਿਹੇ ਅਜੋਕੇ ਲੀਡਰ ਸੀ ਜਿਹੜੇ Punjab ਦੀ ਗੱਲ ਉੱਥੇ ਕਰਦੇ ਸੀ, ਜਿਨ੍ਹਾਂ ਦਾ ਰਗਾਂ 'ਚ ਪੰਜਾਬੀਆਂ ਦਾ ਖੂਨ ਦੌੜਦਾ ਸੀ। ਜੇਤਲੀ ਸਾਹਿਬ ਦੀ ਖੂਬ ਚੱਲਦੀ ਸੀ, ਧੜਾਕੇ ਨਾਲ ਚੱਲਦੀ ਸੀ। ਲੇਕਿਨ ਗੱਲ ਇਹ ਹੈ ਕਿ ਹੁਣ ਇਹਨਾਂ 'ਚੋਂ ਕੋਈ ਰਿਹਾ ਨਹੀਂ ਲੀਡਰ ਜਿਹੜਾ ਦਿੱਲੀ Punjab ਦੀ ਐਡਵੋਕੇਸੀ ਕਰ ਸਕੇ, ਜਿਹੜਾ Punjab ਦੇ ਮੁੱਦਿਆਂ ਦੀ ਗੱਲ ਕਰ ਸਕੇ। ਹੁਣ ਜਿਹੜੇ Punjab ਦੇ ਲੀਡਰ ਨੇ ਕੌਣ ਨੇ? ਵਿਜੇ ਸਾਂਪਲਾ ਹੋ ਗਏ, ਸੋਮ ਪ੍ਰਕਾਸ਼ ਹੋ ਗਏ, ਅਵਿਨਾਸ਼ ਰਾਏ ਖੰਨਾ ਹੋ ਗਏ, ਇੱਕ ਆ ਸੁਨੀਲ ਜਾਖੜ ਹੋ ਗਏ। ਹੁਣ ਤਾਂ Punjab ਦੀ ਗੱਲ ਹੋਰ ਉੱਤੇ ਜਾ ਕੇ ਕਰਦਾ ਹੀ ਕੋਈ ਨਹੀਂ। ਕੈਪਟਨ ਅਮਰਿੰਦਰ ਸਿੰਘ ਘਰੋਂ ਨਹੀਂ ਨਿਕਲਦੇ, ਜਾਖੜ ਸਾਹਿਬ ਜਿਹੜੇ ਆ ਉਹ ਨਾਰਾਜ਼ ਹੋ ਕੇ ਬੈਠੇ ਹੋਏ ਆ। ਹੁਣ ਅਵਿਨਾਸ਼ ਰਾਏ ਖੰਨਾ ਜਿਹੜਾ ਉਹ ਇੱਕ ਆਪਣੇ ਆਪ ਨੂੰ ਖੁੰਝਿਆ ਮਹਿਸੂਸ ਕਰਦੇ, ਉਹ ਸਾਈਡ ਤੇ ਹੋ ਕੇ ਬੈਠੇ ਆ। ਫਿਰ Punjab ਦੀ ਵਕਾਲਤ ਕੌਣ ਕਰੂਗਾ? ਵਕਾਲਤ ਕਰਨ ਵਾਲੇ ਹੈ ਨਹੀਂ। ਜਦੋਂ ਵਕਾਲਤ ਹੀ ਨਹੀਂ ਕੋਈ ਕਰੋਗੇ ਕੇਸ ਦੀ, ਪੈਰਵੀ ਨਹੀਂ ਕਰੋਗੇ, ਤੇ ਜੱਜ ਨੇ ਤਾਂ ਫੈਸਲਾ ਉਲਟਾ ਹੀ ਦੇਣਾ ਨਾ ਜੀ।
ਇਹਦਾ ਨੁਕਸਾਨ ਹੋਏਗਾ ਬੀਜੇਪੀ ਨੂੰ?
ਬੀਜੇਪੀ ਨੂੰ ਨੁਕਸਾਨ ਹੋ ਰਿਹਾ, ਬੀਜੇਪੀ ਨੂੰ ਸ਼ਹਿਰੀ ਖੇਤਰ 'ਚ ਵੀ ਨੁਕਸਾਨ ਹੋ ਰਿਹਾ। ਤੁਸੀਂ ਨਿਗਮ ਚੋਣਾਂ ਦੇ ਵਿੱਚ ਦੇਖਿਓ, ਬੀਜੇਪੀ ਦਾ ਬਹੁਤ ਬੁਰਾ ਹਾਲ ਹੋ ਰਿਹਾ। 4 ਜਿਮਨੀ ਚੋਣਾਂ 'ਚ ਤੁਸੀਂ ਦੇਖਿਆ ਜ਼ਮਾਨਤਾਂ ਜ਼ਬਤ ਹੋਈਆਂ ਉਹਨਾਂ ਦੀਆਂ, 3 'ਚ ਜ਼ਮਾਨਤਾਂ ਜ਼ਬਤ ਹੋਈਆਂ। ਲੇਕਿਨ Punjab 'ਚ ਹਾਲਾਤ ਖਰਾਬ ਹੋ ਰਹੇ, ਬੀਜੇਪੀ ਦੇ ਇੰਨੇ ਸੁਖਾਵੇਂ ਹਾਲਾਤ ਨਹੀਂ ਮੰਨ ਸਕਦੇ, ਕਿਉਂਕਿ ਤੁਸੀਂ ਇਹ ਦੇਖੋ ਯਾਰ, ਐਮਐਸਪੀ ਦੇਣੀ ਹੈ, ਤੁਸੀਂ ਕਾਨੂੰਨ ਬਣਾਉਣਾ, ਮਾਲ ਤਾਂ ਖਰੀਦਣਾ ਕਾਰਪੋਰੇਟ ਨੇ ਆ, ਤੇ ਆਪਾਂ ਨੂੰ ਉਸ ਚੀਜ਼ ਤੇ ਰਹਿਮ ਕਰਨਾ ਚਾਹੀਦਾ ਨਾ, Punjab ਦੇ ਕਿਸਾਨਾਂ ਲਈ ਬਣਾ ਦੇਣਾ ਚਾਹੀਦਾ, ਇਹਨਾਂ ਦੀ ਜੇਬ ਚੋਂ ਥੋੜਾ ਕੁਝ ਚੱਲਾ।
ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਤੁਸੀਂ ਜਿਹੜੀ ਪੂਰੀ ਜਾਣਕਾਰੀ ਦਿੱਤੀ। ਤੁਸੀਂ ਸੁਣਿਆ ਕਿ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਦਾ ਕਹਿਣਾ ਹੈ ਕਿ ਐਮਐਸਪੀ ਤੇ ਸਿਰਫ ਕਾਨੂੰਨ ਬਣਾਉਣਾ, ਦੇਣਾ ਉਹਨਾਂ ਨੇ ਹੈ, ਤੇ ਨਾਲ ਹੀ ਉਹ ਇਹ ਗੱਲ ਵੀ ਕਹਿੰਦੇ ਕਿ ਡੱਲੇਵਾਲ ਜੀ ਦੀ ਜਿਹੜੀ ਭੁੱਖ ਹੜਤਾਲ ਆ ਉਹਨੂੰ ਜਲਦ ਖਤਮ ਕਰਨਾ ਚਾਹੀਦਾ ਤੇ Punjab ਨੂੰ ਪੁੱਲ ਦਾ ਕੰਮ ਕਰਨਾ ਚਾਹੀਦਾ ਕੇਂਦਰ ਤੇ ਸੂਬੇ ਦੇ ਵਿੱਚ। ਕੈਮਰਾਮੈਨ ਰੋਬਿਨ ਨਾਲ ਪਰਮਜੀਤ ਸਿੰਘ ਰੰਗਪੁਰੀ, VoiceOfPunjab, Jalandhar.